ਹੋਈ ਔਰ ਸੰਗਤਾਂ ਦਾ ਦੇਸ਼ ਵਿਦੇਸ਼ ਦੀਆਂ ਸੰਗਤਾਂ ਦਾ ਧੰਨਵਾਦ ਕੀਤਾ ਤੇ ਬਾਕੀ ਉਹ ਕੁਛ
ਹਾਂ ਹਾਂ
ਕਮਲ, ਆਈਡੀਆਂ ਨੀਚੇ ਕਰ ਲੈ ਯਾਰ ਥੋੜੀਆਂ।
ਸਵੇਰ ਦੇ ਉੱਠੇ ਸੀ, ਉਹਨਾਂ ਦੇ ਤਬੀਅਤ ਠੀਕ ਨਹੀਂ ਸੀ
ਉਹ ਥੋੜਾ ਥੱਲੇ ਕਰ ਲਓ ਯਾਰ, ਕੀ ਕਰਨ ਦੇ ਹੋ?
ਹਾਂ
ਤੇ ਇਸ ਕਰਕੇ ਉਹਨਾਂ ਨੇ ਜ਼ਿਆਦਾ ਕਿਸੇ ਹੋਰ ਵਿਸ਼ੇ ਤੇ ਕੋਈ ਗੱਲ ਨਹੀਂ ਕੀਤੀ।
ਕਮਲ, ਥੋੜਾ ਥੱਲੇ ਕਰਨਾ।
ਇਹਨਾਂ ਹੀ ਉਹਨਾਂ ਨੇ ਕਿਹਾ ਸੰਗਤਾਂ ਨੂੰ ਮੇਰੇ ਵੱਲੋਂ ਫਤਿਹ ਬੁਲਾਓ,
ਕਰ ਦੋ ਭਾਈ, ਤੁਸੀਂ ਵੀ ਉੱਪਰ ਕਰ ਦੋ।
ਹਾਂ
ਦੇਸ਼ ਵਿਦੇਸ਼ ਦੀਆਂ ਸੰਗਤਾਂ ਦਾ ਮੈਂ ਬਹੁਤ ਧੰਨਵਾਦੀ ਇਹ ਚੀਜ਼ ਹੈ ਕਿ ਬਾਕੀ
ਹਾਂ।
ਮਠਿਆਈ ਖਵਾਓ ਮੁੰਡਿਆਂ ਦੀ ਪਹਿਲੋਂ, ਪ੍ਰੈਸ ਨੂੰ ਪਹਿਲਾਂ ਮੂੰਹ ਮਿੱਠਾ ਕਰਾਈਏ ਤੁਹਾਡਾ।
ਮੁੜ ਕੇ ਮੈਂ ਮਿਲ-
SGPC ਚੋਣਾਂ ਨੂੰ ਲੈ ਕੇ ਵੀ ਕੋਈ ਗੱਲਬਾਤ ਹੋਈ ਜਾਂ ਜਿਮਨੀ ਚੋਣਾਂ ਨੂੰ ਲੈ ਕੇ ਹੋਈ?
ਨਹੀਂ ਚੋਣ ਨਹੀਂ ਜੀ, ਉਹਨਾਂ ਨੇ ਕਿਹਾ ਕਿ ਜੇ ਤੁਸੀਂ ਥੋੜਾ ਸਮਾਂ ਉਡੀਕ ਕਰੋ, ਫਿਰ ਤੁਸੀਂ ਕਿਸੇ ਦਿਨ ਉੱਥੇ ਆਓ ਮੁਲਾਕਾਤ ਕਰਨ ਵਾਸਤੇ ਤੇ ਫਿਰ ਆਪਾਂ ਬਹਿ ਬਹਿ ਕੇ।
ਹਾਂ ਹਾਂ। ਅੱਜ ਦੀ ਹਲਫ ਬਾਰੇ ਉਹਨਾਂ ਨੇ ਜ਼ਿਕਰ ਕੀਤਾ ਕਿ ਕਿ- ਕਿਵੇਂ ਸੀਗਾ, ਕਿਵੇਂ ਪ੍ਰੋਟੋਕੋਲ ਸੀ, ਕੀ ਕੁਝ ਸੀਗਾ?
ਨਹੀਂ, ਉਹਨੇ ਕਹਿੰਦੇ ਠੀਕ ਸਭ ਵਧੀਆ ਸੀ ਸਭ ਸਭ।
ਆ ਆ ਪਹਿਲਾਂ ਮੂੰਹ ਮਿੱਠਾ ਕਰੋ ਜੀ,
ਆ ਚਾਰ ਦਿਨਾਂ ਦਾ ਚਾਰ ਦਿਨਾਂ ਦੀ ਪੈਰੋਲ ਦਾ ਟਾਈਮ ਸੀ, ਅੱਜ ਵਾਪਸ ਫਿਰ
ਮੂੰਹ ਮਿੱਠਾ ਕਰਾਓ।
ਨਹੀਂ, ਉਹ ਉਹ ਕਹਿੰਦੇ ਸੀ ਕਿ up to four day, ਇਹ ਉਹ ਇੱਕ ਦਿਨ ਚ ਹੁਣ ਉਹ ਵਾਪਸ ਚਲੇ ਗਏ।
ਭੇਜ ਦਿੱਤਾ ਗਿਆ ਹੁਣ। Up to four days. ਹਾਂ।
ਕਹਿੰਦੇ ਤੁਸੀਂ ਵੀ ਬਰਫੀ ਖਵਾਈ ਉਹਨਾਂ ਨੂੰ ਮੈਂਬਰ ਪਾਰਲੀਮੈਂਟ ਜਦੋਂ ਉਹਨਾਂ ਨੇ ਹਲਫ ਲਈ ਹੈ।
ਆ ਲਓ, ਤੁਹਾਡਾ ਮੂੰਹ ਮਿੱਠਾ ਕਰਾਈਏ। ਆ ਆ ਲਓ ਬਾਜੀ, ਪਹਿਲਾਂ
ਉਹ ਤੇ ਸਾਰਿਆਂ ਨੂੰ ਤੁਸੀਂ ਵੀ ਛਕੋ।
ਹਾਂ ਹਾਂ
ਮੂੰਹ ਮਿੱਠਾ ਕਰੋ ਜੀ।
ਪੰਜਾਬ ਦੀ ਸੰਗਤ ਵਿਦੇਸ਼ ਵਿਦੇਸ਼ ਦੀ ਸੰਗਤ ਦੇ ਨਾਲ ਆ, ਆਪਾਂ ਜੋ ਵੀ ਕੁਝ ਹੋ ਸਕੂ ਸੰਗਤ ਲਈ ਵੱਧ ਤੋਂ ਵੱਧ ਕਰਨ ਦੀ ਕੋਸ਼ਿਸ਼ ਕਰਾਂਗੇ।
ਹਾਂ ਹਾਂ
ਬਾਕੀ ਸੰਗਤਾਂ ਚੜ੍ਹਦੀ ਕਲਾ 'ਚ ਰਹਿਣ ਤੇ ਜੇ ਕੋਈ ਵੀ ਜਿੱਦਾਂ ਦੀ ਕੋਈ ਮੁਸ਼ਕਲ ਆ ਰਹੀ ਆ, ਜੇ ਸ਼ਾਇਦ ਆਉਣ ਵਾਲੇ ਸਮੇਂ 'ਚ ਘਟ ਜਾਣਗੀਆਂ, ਤੇ ਬਾਕੀ ਤੁਸੀਂ ਉਹਨਾਂ ਦੇ ਨਾਲ ਵਿਚਰੋ ਆਪਣੀ ਟੀਮ ਨੂੰ ਪੂਰੀ ਨੂੰ ਲੈ ਕੇ ਤੇ ਹਲਕੇ ਦਾ ਖਿਆਲ ਰੱਖੋ ਜਿੰਨਾ ਵੱਧ ਤੋਂ ਵੱਧ ਰੱਖਿਆ ਜਾਂਦਾ।
ਹੂੰ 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 ਕੀ ਕੁਝ ਇਹ ਵੀ ਗੱਲਾਂ ਹੋਈਆਂ ਕਿ ਐਨਐਸਏ ਕਦੋਂ ਟੁੱਟੂਗੀ ਜਾਂ ਕਦੋਂ ਹੁਣ ਪੱਕੇ ਤੌਰ ਦੇ ਉੱਤੇ ਬਾਹਰ ਆ ਸਕਦੇ ਨੇ? ਕੀ ਕੁਝ ਚੀਜ਼ਾਂ ਨੇ ਇਹ? ਅ,
ਨਹੀਂ ਨਹੀਂ, ਇਦਾਂ ਦੀ ਅਜੇ ਕੋਈ ਇਸ ਦੇ ਵਿਸ਼ੇ ਤੇ ਕੋਈ ਗੱਲ ਹੀ ਨਹੀਂ ਹੋਈ ਜਾਂਦੀ। ਇੱਕ ਤੇ ਉਹਨਾਂ ਨੇ ਪ੍ਰਸ਼ਾਦਾ ਛਕਣਾ ਸੀ, ਕੁਝ ਟਾਈਮ ਉਹ 'ਚ ਨਿਕਲ ਗਿਆ, ਕੁਝ ਇੱਦਾਂ ਹੀ ਜ਼ਿਆਦਾ ਟਾਈਮ।
ਤਾਂ
ਠੀਕ ਹੈ ਤਾਂ।
ਕੀ ਗੱਲਬਾਤ ਹੋਈ ਹੈ?
ਭਾਈ ਸਾਹਿਬ ਉਹਨਾਂ ਨੇ ਸੰਗਤਾਂ ਦਾ ਹੀ ਫਿਰ ਅੱਜ ਵੀ ਧੰਨਵਾਦ ਕੀਤਾ ਜਿਹੜੇ ਇੱਥੇ ਪੰਜਾਬ ਤੋਂ ਚੱਲ ਕੇ ਜਾਂ ਦਿੱਲੀ ਤੋਂ ਚੱਲ ਕੇ ਉਹਨਾਂ ਨੂੰ ਮਿਲਣ ਵਾਸਤੇ ਆਏ। ਉਹ ਕਹਿੰਦਾ ਕਿ ਇਹ ਮੈਨੂੰ ਇਹ ਗੱਲ ਦਾ ਅਫਸੋਸ ਹੈ ਕਿ ਚਲੋ ਉਹ ਨਹੀਂ ਮਿਲ ਸਕੇ, ਉਹ ਮੇਰੇ ਵਾਸਤੇ ਇੰਨਾ ਪਿਆਰ ਦਿਖਾ ਰਹੇ ਆ ਕਿ ਇੰਨਾ ਔਖੇ ਹੋ ਕੇ ਇੱਥੇ ਪਹੁੰਚਣਾ, ਦਿੱਲੀ ਦੇ- ਪੰਜਾਬ ਤੋਂ ਦਿੱਲੀ ਪਹੁੰਚਣਾ ਐਡਾ ਸੌਖਾ ਨਹੀਂ ਆ। ਬਾਕੀ ਦੇਸ਼ ਵਿਦੇਸ਼ ਦੀਆਂ ਸਿੱਖ ਸੰਗਤਾਂ ਦਾ ਉਹਨਾਂ ਨੇ ਬਹੁਤ ਧੰਨਵਾਦ ਕੀਤਾ ਤੇ ਮੀਡੀਆ ਦਾ ਵੀ ਉਹਨਾਂ ਨੇ ਧੰਨਵਾਦ ਕੀਤਾ ਕਿ ਜਿਹੜੀ ਇਹ ਜਿਹੜੀ ਗੱਲ ਪੂਰੀ ਇੰਟਰਨੈਸ਼ਨਲ ਲੈਵਲ ਤੇ ਲੈ ਕੇ ਜਾ ਰਹੇ ਇਸ ਚੀਜ਼ ਨੂੰ ਤੇ ਦੇਸ਼ ਵਿਦੇਸ਼ ਦੀਆਂ ਸੰਗਤ।
ਖਡੂਰ ਸਾਹਿਬ ਵਾਸਤੇ ਉਹਨਾਂ ਨੇ ਕਹੀ ਕੋਈ ਗੱਲ ਖਡੂਰ ਸਾਹਿਬ ਦੀ ਸੰਗਤ ਨੂੰ?
ਉਹਨਾਂ ਨੇ ਪੰਜਾਬ ਦੀਆਂ ਸੰਗਤਾਂ ਨੂੰ ਇੱਕੋ ਹੀ ਅਪੀਲ ਕੀਤੀ ਹੈ ਕਿ ਤੁਸੀਂ ਜਿਹੜੇ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਆ ਰਹੀਆਂ, ਉਹ ਸਾਰੇ ਜਣੇ ਵੱਧ ਤੋਂ ਵੱਧ ਹਰੇਕ ਜਿਹੜੇ ਜੇ ਬੰਦੇ ਦੀ ਵੋਟ ਬਣ ਸਕਦੀ ਆ, ਉਹ ਆਪਣੇ ਆਪਣੀ ਵੋਟ ਬਣਾਵੇ ਤੇ ਆਉਣ ਵਾਲੇ ਸਮੇਂ 'ਚ ਕਿਉਂਕਿ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਆਉਂਦੀ ਆ, ਉਹਦੇ ਜੇ ਸਾਰੀਆਂ ਵੋਟਾਂ ਬਣੀਆਂ ਹੋਣਗੀਆਂ ਤੇ ਸਾਰੇ ਆਪਣੇ ਅਧਿਕਾਰ ਦਾ ਇਸਤੇਮਾਲ ਕਰਕੇ ਆਪਾਂ ਕੋਈ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ 'ਚ ਜਿਹੜਾ ਅਹ, ਇਹੋ ਜਿਹੇ ਬੰਦੇ ਲਿਆਈਏ ਚੁਣ ਕੇ ਅੱਗੇ ਤੇ ਜਿਹੜੇ ਉਹ ਪ੍ਰਬੰਧ ਨੂੰ ਸੁਧਾਰ ਸਕਦੇ ਹੋਣ, ਸਾਡੀ ਕੌਮ ਦੀ ਚੜ੍ਹਦੀ ਕਲਾ ਵਾਸਤੇ ਕੰਮ ਕਰ ਸਕਦੇ ਹੋਣ, ਧਰਮ ਨੂੰ ਸਮਰਥ।
तो माना ये जाए SGPC के चुनाव जो है अब Amritpal की देखरेख में चुनाव लड़ा जाएगा।
नहीं, वो Amritpal की देख रेख में नहीं, उनका ये मकसद ये है कि उसमें चाहे रल मिल के चाहे कैसे भी कोई अच्छे आदमी को जो जो धार्मिक वृत्ति वाले जिनका ਗੰਦਾ ਨਾ ਹੋਵੇ ਇਹ, ਇਹ ਚੀਜ਼ ਕਾ ਉਹ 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 ਅੱਗੇ ਆਏ ਔਰ ਕੰਮ ਕੋ ਅ, ਸਮਰਪਿਤ ਆਦਮੀ ਜੋ
ਸਹੁੰ ਚੁੱਕਣ ਦਾ ਮਾਹੌਲ ਕਿਦਾਂ ਦਾ ਸੀਗਾ, ਉਸ ਬਾਰੇ ਗੱਲ ਕੀਤੀ ਕੋਈ? ਜਿੱਥੇ ਸਹੁੰ ਚੁੱਕੀ ਕੌਣ ਸੀਗਾ?
ਉਹਨੇ ਕਹਿੰਦੇ ਠੀਕ ਅ, ਉੱਥੇ ਠੀਕ ਸੀਗਾ ਮਾਹੌਲ ਕਹਿੰਦੇ।
ਕਿ ਓਮ ਬਿਰਲਾ ਦੇ ਸਾਹਮਣੇ ਚੁੱਕੀ ਉਹਨਾਂ ਨੇ?
ਆ ਪਤਾ ਨਹੀਂ ਉਹਨਾਂ ਨੇ ਉਹਨਾਂ ਨੇ ਬਿਰਲਾ ਸਾਹਮਣੇ, ਬਿਰਲਾ ਸਾਹਿਬ ਦੇ ਸਾਹਮਣੇ ਚੁੱਕੀ ਤੇ ਫਤਿਹ ਬੁਲਾ ਕੇ ਉਹਨਾਂ ਨੇ ਸਹੁੰ ਚੁੱਕੀ। ਠੀਕ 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 ਹੈ।
तो कोई संदेश भी दिया है अ, जो हल्का वासी है?
ਨਹੀਂ, ਹਲਕਾ ਵਾਸੀਆਂ ਨੂੰ ਕਿਹਾ ਚੜ੍ਹਦੀ ਕਲਾ ਚ ਰਹੋ। ਬਾਕੀ ਉਹ ਕਹਿੰਦੇ ਕਿ ਜਿਹੜੀ ਤੁਹਾਡੀ ਟੀਮ ਆ ਇਲੈਕਸ਼ਨ ਲੜੀ ਆ ਜਾਂ ਤੁਸੀਂ ਜਿੰਨੇ ਵੀ ਉਹਨਾਂ ਦੇ ਜੋ ਵੀ ਉਹਨਾਂ ਦੇ ਕੋਈ ਮਸਲੇ ਆਉਂਦੇ ਆ ਤਾਂ ਉਹਨੂੰ ਸਾਰੇ ਜਣੇ ਰਲ ਮਿਲ ਕੇ ਤੁਸੀਂ ਅ, ਹੱਲ ਕਰੋ।
ਠੀਕ ਹੈ ਜੀ, ਠੀਕ ਹੈ, thank.
लग रहा है, पहले हमेशा लगता था। बाकी चलो है कि हम लोगों ने उसको द- देख लिया, Amritpal सिंह ने हम लोगों को देखा है, फतेह हो गई उनके साथ, तो हम लोग खुश हैं।
अच्छा लग रहा है।
अच्छा लगा है, बहुत अच्छा लगा, मन को सुकून मिला है। अभी अपने खुशी बयान नहीं कर पाएंगे। जैसे गूंगे गुड़ खाया पूछे थे क्या कहिए, गूंगे आदमी को मिठाई खिला दो और पूछो कि स्वाद बता बेटा, नहीं बता सकेगा। ऐसे मेरे को अभी सुकून मिला है और गुरु साहिब का कोटान कोट धन्यवाद और सभी पंथ को बधाई।
ਬਹੁਤ ਜ਼ਿਆਦਾ ਖੁਸ਼ੀ ਹੋਈ ਆ ਕਿ ਭਾਈ ਸਾਹਿਬ ਨੂੰ ਸਾਨੂੰ ਕੱਲ੍ਹ ਦੀ ਆਸ ਸੀ ਕਿ ਸਾਨੂੰ ਦਰਸ਼ਨ ਹੋਣਗੇ, ਸਾਨੂੰ ਦਰਸ਼ਨ ਹੋਏ ਆ। ਬਹੁਤ ਜ਼ਿਆਦਾ ਵੱਡੀ ਅੱਜ ਖੁਸ਼ੀ ਜਿੱਤ ਸਾਡੀ ਪ੍ਰਾਪਤ ਸੀ ਕਿ ਅੱਜ ਭਾਈ ਸਾਹਿਬ ਨੇ ਬਤੌਰ ਐਮਪੀ ਅੱਜ ਸਹੁੰ ਚੁੱਕੀ ਆ, ਜਿਹਦੇ ਕਰਕੇ ਸਾਰੇ ਹੀ ਹਲਕੇ ਦੇ ਵਿੱਚ, ਖਡੂਰ ਸਾਹਿਬ ਹਲਕੇ ਦੇ ਵਿੱਚ ਖੁਸ਼ੀ ਦੀ ਲਹਿਰ ਆ। ਲੱਡੂ ਵੰਡੇ ਜਾ ਰਹੇ ਆ ਕਿ ਭਾਈ ਸਾਹਿਬ ਅੱਜ ਪ੍ਰੋਪਰ ਵੇ ਨਾਲ ਐਮਪੀ ਬਣ ਗਏ ਹੋਏ ਨੇ।